ਗੁਨਾਹ ਨਹੀਂ ਕੀਤਾ, ਪਛਤਾਉਣਾ ਕਿਉਂ? ਇੱਜ਼ਤ ਹੀ ਨਹੀਂ ਜਿੱਥੇ, ਉੱਥੇ ਜਾਣਾ ਹੀ ਕਿਉਂ? ਜਿਹੜਾ ਚੰਗਾ ਹੀ ਨਹੀਂ ਲੱਗਿਆ, ਉਹਨੂੰ ਖਾਣਾ ਹੀ ਕਿਉਂ? ਜਿਹੜਾ ਆਪੇ ਰੁੱਸ ਜਾਏ, ਉਹਨੂੰ ਬੁਲਾਣਾ ਹੀ ਕਿਉਂ? ਜਿਹੜਾ ਭੁੱਲਿਆ ਹੀ ਨਹੀਂ, ਉਹਨੂੰ ਰਸਤੇ ਪਾਉਣਾ ਹੀ ਕਿਉਂ? ਜਿਹੜਾ ਪੜ੍ਹਨਾ ਹੀ ਨਹੀਂ ਚਾਹਵੇ, ਉਹਨੂੰ ਪੜ੍ਹਾਉਣਾ ਹੀ ਕਿਉਂ? ਜਿਹੜਾ ਮੂਰਖ ਹੀ ਹੈਗਾ, ਉਹਨੂੰ ਸਮਝਾਉਣਾ ਹੀ ਕਿਉਂ? ਤੇ ਪਾਗਲ ਨਾਲ ਮੱਥਾ ਲਾਣਾ ਹੀ ਕਿਉਂ? ਜਿੱਥੇ ਕਦਰ ਹੀ ਨਹੀਂ, ਉੱਥੇ ਜਾਣਾ ਹੀ ਕਿਉਂ? ਜਿੱਥੇ ਕਦਰ ਹੀ ਨਹੀਂ, ਉੱਥੇ ਜਾਣਾ ਹੀ ਕਿਉਂ? ਜਿਹੜਾ ਸੁਣੇ ਹੀ ਨਾ, ਉਹਨੂੰ ਸੁਣਾਉਣਾ ਹੀ ਕਿਉਂ? ਜਿਹੜਾ ਸਮਝੇ ਹੀ ਨਾ, ਉਹਨੂੰ ਸਮਝਾਉਣਾ ਹੀ ਕਿਉਂ? ਦੋਸਤੋ, ਜੇ ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਧੰਨਵਾਦ।